ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੂਬੇ ਦੇ ਮੁੱਖ ਮੰਤਰੀ Bhagwant mann ਦਾ ਸਖਤ ਫੈਸਲਾ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਪੰਜਾਬ ਦੇ ਮੌਜੂਦਾ ਚੌਦਾਂ ਤਹਿਸੀਲਦਾਰ, ਨਾਇਬ ਤਹਿਸੀਲਦਾਰਾਂ ਨੂੰ ਅੱਜ ਤੋਂ ਦੋ ਦਿਨ ਪਹਿਲਾਂ ਜਿਹੜਾ ਸਸਪੈਂਡ ਕੀਤਾ ਸੀ, ਇਸ ਦੇ ਬਾਵਜੂਦ ਇੱਕ ਹੋਰ ਵੱਡਾ ਫੈਸਲਾ ਲੈ ਲਿਆ ਗਿਆ ਹੈ। ਇਹ ਫੈਸਲਾ ਸਖਤ ਹੈ। ਮੁਅੱਤਲ ਹੋਣਗੇ ਤਹਿਸੀਲਦਾਰ ਅਤੇ ਨਾਇਬ ਤਹਿਸੀਲਦਾਰ ਜੇਕਰ ਡਿਊਟੀ ਸਮੇਂ ਕੋਈ ਉਹਨਾਂ ਵੱਲੋਂ ਕੁਤਾਹੀ ਕੀਤੀ ਜਾਂਦੀ ਹੈ। ਸੂਬੇ ਦੇ ਮੁੱਖ ਮੰਤਰੀ Bhagwant mann ਨੇ ਕਿਹਾ ਹੈ ਕਿ ਪੰਜਾਬ ਦੇ ਲੋਕਾਂ ਨੂੰ ਖੱਜਲ ਖੁਆਰ ਜੇਕਰ ਤੁਹਾਡੇ ਵੱਲੋਂ ਕੀਤਾ ਜਾਵੇਗਾ, ਸਖਤ ਫੈਸਲੇ ਲਏ ਜਾਣਗੇ ਤੁਹਾਡੇ ਵਿਰੁੱਧ, ਕਿਉਂਕਿ ਇਸ ਤੋਂ ਪਹਿਲਾਂ ਦੋ ਦਿਨ ਚੌਦਾਂ ਤਹਿਸੀਲਦਾਰ ਅਤੇ ਨਾਇਬ ਤਹਿਸੀਲਦਾਰਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਸੀ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ, ਪੰਜਾਬ ਸਰਕਾਰ ਮਾਲ ਪੁਨਰਵਾਸ ਆਪਦਾ ਪ੍ਰਬੰਧਨ ਵਿਭਾਗ ਵੱਲੋਂ ਸੂਬੇ ਦੇ ਸਾਰੇ ਡਿਪਟੀ ਕਮਿਸ਼ਨਰਾਂ ਨੂੰ ਤਹਿਸੀਲਦਾਰਾਂ ਵਿੱਚ sub registrars, joint sub registrar ਨੂੰ ਉਪਲਬਧਤਾ ਉਪਲਬਧਤਾ ਨੂੰ ਯਕੀਨੀ ਬਣਾਉਣ ਸੰਬੰਧੀ ਹਦਾਇਤਾਂ ਜਾਰੀ ਕੀਤੀਆਂ ਨੇ। ਜਾਰੀ ਕੀਤੇ ਗਏ ਤਾਜ਼ਾ ਪੱਤਰਕਾਰ ਦੇ ਅਨੁਸਾਰ ਸਰਕਾਰ ਨੇ ਧਿਆਨ ਵਿੱਚ ਆਇਆ ਹੈ ਕਿ ਕਈ ਵਾਰ ਤਹਿਸੀਲਦਾਰ, ਸਬ ਤਹਿਸੀਲਦਾਰ, sub registrar, joint sub registrar ਉਪਲਬਧ ਨਹੀਂ ਹੁੰਦੇ, ਜਿਸ ਕਾਰਨ ਜਨਤਾ ਨੂੰ ਆਪਣੇ ਵਸੀਕੇ ਰਜਿਸਟਰ ਕਰਾਉਣ ਵਿੱਚ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹ ਵੀ ਸਾਹਮਣੇ ਆਇਆ ਹੈ ਕਿ ਜਿੱਥੇ ਕਿਤੇ ਤਹਿਸੀਲਦਾਰ ਜਾਂ ਨਾਇਬ ਤਹਿਸੀਲਦਾਰ ਤੈਨਾਤ ਨਹੀਂ ਹਨ, ਤਾਂ ਰਜਿਸਟਰੀ ਦਾ ਕੰਮ ਕਿਸੇ ਨਾਲ ਦੀ ਤਹਿਸੀਲ, ਸਬ ਤਹਿਸੀਲ, ਤਹਿਸੀਲ ਜਾਂ ਰਜਿਸਟਰ ਨਾਇਬ ਤਹਿਸੀਲਦਾਰ ਨੂੰ ਦਿੱਤਾ ਜਾਂਦਾ ਹੈ। ਵਾਧੂ ਚਾਰਜ ਵਾਲੇ ਤਹਿਸੀਲਦਾਰ, ਨਾਇਬ ਤਹਿਸੀਲਦਾਰ ਦੋਨੋਂ ਜਗ੍ਹਾ ਤੇ ਉਪਲਬਧਤਾ ਦੀ ਘਾਟ ਹੋ ਜਾਂਦੀ ਹੈ। ਇਸ ਲਈ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਤਹਿਸੀਲਦਾਰ, ਸਬ ਰਜਿਸਟਰ ਅਤੇ ਨਾਇਬ ਤਹਿਸੀਲਦਾਰ ਨੌਂ ਵਜੇ ਤੋਂ ਲੈ ਕੇ ਸ਼ਾਮ ਤੱਕ ਆਪਣੇ ਦਫ਼ਤਰ ਦੇ ਵਿੱਚ ਉਪਲਬਧ ਹੋਣੇ ਚਾਹੀਦੇ ਨੇ। ਜੇਕਰ ਉਹ ਉਪਲਬਧ ਨਹੀਂ ਤੇ ਰਜਿਸਟਰਾਰ ਨੂੰ ਉਹ ਪੂਰੀ ਅਥਾਰਟੀ ਦੇ ਕੇ ਜਾਣ ਕਿ ਜਦੋਂ ਵੀ ਕੋਈ ਕਿਸਾਨ ਜਾਂ ਕੋਈ ਜ਼ਮੀਨ ਦੇ ਰੋਲੇ ਵਿਵਾਦ ਦਾ ਕੋਈ ਰੌਲਾ ਲੈ ਕੇ ਤਹਿਸੀਲ ਦੇ ਵਿੱਚ ਆਇਆ ਜਾਵੇ ਰਜਿਸਟਰੀ ਕਰਾਉਣ ਵਾਸਤੇ, ਗਿਰਦਾਵਰੀ ਕਰਾਉਣ ਵਾਸਤੇ ਜਾਂ ਜ਼ਮੀਨੀ ਹਕਲਾਕੀ ਵਾਸਤੇ, ਉਹ ਫੈਸਲਾ ਜਿਹੜਾ ਹੈ ਰਜਿਸਟਰ ਲਵ ਰਜਿਸਟਰ ਲੈ ਸਕਦਾ ਹੈ। ਇਹ ਪਾਵਰ ਤਹਿਸੀਲਦਾਰ ਅਤੇ ਨਾਇਬ ਤਹਿਸੀਲਦਾਰ ਦੇ, ਜੇਕਰ ਉਹ ਦਫ਼ਤਰਾਂ ਦੇ ਵਿੱਚ ਹਾਜ਼ਰ ਨਹੀਂ, ਕਿਤੇ ਕੰਮਕਾਜ ਦੇ ਬਹਾਨੇ ਡੀਸੀ ਕੋਲ ਜਾਂ ਹੋਰ ਕਿਤੇ ਪੈਲੀ ਜ਼ਮੀਨ ਦੇ ਕੋਈ ਰਕਬਾ ਦੇਖਣ ਗਏ ਨੇ, ਤੇ ਰਜਿਸਟਰਾਰ ਨੂੰ ਪਾਵਰ ਦਿੱਤੀ ਜਾਵੇਗੀ। ਅਦਰਵਾਈਜ਼ ਜੇਕਰ ਉਹ ਬਿਨਾਂ ਮਤਲਬ ਤੋਂ ਇੱਧਰ ਉੱਧਰ ਘੁੰਮਦੇ ਨੇ, ਜਾਂ ਤਹਿਸੀਲਦਾਰ ਨੇ ਜਾਂ ਨਾਇਬ ਤਹਿਸੀਲਦਾਰ ਨੇ ਜਾਂ ਰਜਿਸਟਰਾਰ ਨੇ, ਉਹਨਾਂ ਉੱਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਤਹਿਸੀਲਦਾਰ, ਨਾਇਬ ਤਹਿਸੀਲਦਾਰ ਨਹੀਂ ਤੇ ਰਜਿਸਟਰਾਰ ਨੂੰ ਹੋਣਾ ਉੱਥੇ ਜ਼ਰੂਰੀ ਹੈ। ਜੇ ਰਜਿਸਟਰਾਰ ਨਹੀਂ, ਨਾਇਬ ਅਤੇ ਤਹਿਸੀਲਦਾਰ, ਨਾਇਬਦਾਰ ਨੂੰ ਨਾਇਬ ਤਹਿਸੀਲਦਾਰ ਨੂੰ ਉੱਥੇ ਹੋਣਾ ਜ਼ਰੂਰੀ ਹੈ। ਜੇਕਰ ਤਿੰਨਾਂ ਦੇ ਵਿੱਚੋਂ ਕੋਈ ਨਹੀਂ ਮੌਕੇ ਤੇ, ਉਹਨਾਂ ਉੱਤੇ ਸਖਤ ਐਕਸ਼ਨ ਲਿਆ ਜਾਵੇਗਾ। ਸੂਬੇ ਦੇ ਮੁੱਖ ਮੰਤਰੀ Bhagwant mann ਨੇ ਕਿਹਾ ਹੈ ਕਿ ਖੱਜਲ ਖੁਆਰੀ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਵੇਗੀ।
ਲੋਕਾਂ ਨੂੰ ਦਫ਼ਤਰ ਦੇ ਧੱਕੇ ਨਹੀਂ ਖਾਣੇ ਪੈਣਗੇ। ਆਨਲਾਈਨ ਉਸ ਦਾ ਰਿਕਾਰਡ ਹੋਣਾ ਚਾਹੀਦਾ ਹੈ। ਲੋਕਾਂ ਨੂੰ ਤੁਹਾਡੇ ਦਫ਼ਤਰ ਦੇ ਵਿੱਚ ਆਉਣ ਤੋਂ ਪਹਿਲਾਂ ਪਤਾ ਲੱਗਣਾ ਚਾਹੀਦਾ ਹੈ ਤੁਸੀਂ ਹੋ ਜਾਂ ਨਹੀਂ ਹੋ। ਜੇਕਰ ਨਹੀਂ ਤਾਂ ਸਬ ਰਜਿਸਟਰ ਕੋਲ ਸਾਰੀ ਪਾਵਰ ਹੋਣੀ ਚਾਹੀਦੀ ਹੈ। ਦੂਜੀ ਤਹਿਸੀਲ ਦੇ ਵਿੱਚ ਜਾ ਕੇ ਕੋਈ ਵੀ ਰਜਿਸਟਰੀ ਨਹੀਂ ਹੋਵੇਗੀ। ਜੇਕਰ ਦਫ਼ਤਰ ਦੇ ਵਿੱਚ ਤਹਿਸੀਲਦਾਰ, ਨਾਇਬ ਤਹਿਸੀਲਦਾਰ, ਰਜਿਸਟਰ ਤਿੰਨੋਂ ਇਹ ਅਧਿਕਾਰੀ ਨਹੀਂ ਪਾਏ ਜਾਂਦੇ ਤੇ ਮੌਕੇ ਤੇ ਉਹਨਾਂ ਉੱਤੇ ਕਾਰਵਾਈ ਹੋਵੇਗੀ।